ਚੱਲ ਹਾਂ, ਕਰੇਲਿਆਂ ਦੀ ਸਬਜ਼ੀ ਤੇ ਗਈ ਆ ਬਣ। ਕਰਨ ਨੂੰ ਪਸੰਦ ਵੀ ਬੜੀ ਆ, ਵੇਖੀ ਕਿੰਨੇ ਸ਼ੌਂਕ ਨਾਲ ਖਾਣੇ ਆ। ਕਿੰਨੇ ਦਿਨਾਂ ਦਾ ਕਹਿਣ ਡਿਆ ਸੀ, ਮੰਮੀ ਆਪਣੇ ਲੱਗੇ ਬਣਾ ਕਰੇਲੇ, ਬਣਾ ਕਰੇਲੇ। ਬਣ ਗਏ ਹਨ ਤੇ।
ਨੀ ਤੂੰ ਇੱਥੇ ਰਸੋਈ 'ਚ ਵੜੀ ਆ ਤੇ ਮਾਲ ਡੰਗਰ ਦਾ ਕਿੰਨੇ ਕਰਨਾ ਕੰਮ?
ਮਾਲ ਡੰਗਰ ਦਾ ਕੰਮ ਮੰਮੀ ਅੱਜ ਗੁਰਮੀਤ ਦੀ ਵਾਰੀ ਆ, ਉਹਨੇ ਆਪੇ ਕੰਮ ਕਰ ਲੈਣਾ ਵਾ, ਤੇ ਮੇਰੀ ਵਾਰੀ ਚੌਂਕੇ ਦੀ ਆ, ਤੇ ਮੈਂ ਸਬਜ਼ੀ ਬਣਾ ਲਈ ਆ ਤੇ ਫੁਲਕੇ ਚਾਰ ਲਾਉਣ ਲੱਗੀ ਹੁਣ।
ਨੀ ਵਾਰੀਆਂ ਚੇਂਜ ਹੋ ਗਈਆਂ ਵਾ, ਅੱਜ ਤਾਂ ਤੂੰ ਕਰਿਆ ਕਰਨਾ ਵਾ ਡੰਗਰਾਂ ਦਾ ਕੰਮ ਤੇ ਗੁਰਮੀਤ ਨੇ ਕਰਿਆ ਕਰਨਾ ਰਸੋਈ ਦਾ ਕੰਮ।
ਇਦਾਂ ਕਿੱਦਾਂ ਵਾਰੀਆਂ ਚੇਂਜ ਹੋ ਗਈਆਂ? ਮੈਂ ਕਿਉਂ ਕੱਲੀ ਡੰਗਰਾਂ ਦਾ ਕੰਮ ਕਰਾਂ ਤੇ ਉਹ ਕੱਲੀ ਕਰੇ ਚੌਂਕੇ ਦਾ ਕੰਮ? ਇਦਾਂ ਨਹੀਂ ਹੋਣਾ ਮੰਮੀ। ਉਹ ਮਹਾਰਾਣੀ ਆ ਜਿਹੜੀ ਚੌਂਕੇ ਚੁੱਲ੍ਹੇ ਦਾ ਕੰਮ ਕਰੇ ਤੇ ਮੈਂ ਨੌਕਰਾਣੀ ਆ ਜਿਹੜਾ ਮਾਲ ਡੰਗਰ ਦਾ ਕੰਮ ਕਰਾਂ। ਇਦਾਂ ਨਹੀਂ ਚੱਲਣਾ ਘਰ ਦੇ ਵਿੱਚ।
ਨਹੀਂ ਹੁਣ ਏਦਾਂ ਹੀ ਚੱਲਣਾ ਵਾ। ਗੋਹਾ ਰੋਡ ਕੰਮ ਕਰਨ ਲੱਗੀਆਂ ਤੇ ਤੁਸੀਂ ਰੋਂਦੀਆਂ ਹੀ ਹੋ, ਇੱਕ ਦੂਜੇ ਦੇ ਆਂਦੀਆਂ ਅਸੀਂ ਭਾਂਡੇ ਨਹੀਂ ਮਾਂਜਣੇ, ਆਪੋ ਆਪਣੇ ਮਾਂਜੋ। ਤੇ ਇਹ ਤੋਂ ਬਿਹਤਰ ਕਿ ਤੂੰ ਫਿਰ ਡੰਗਰਾਂ ਦਾ ਕਰ ਲਿਆ ਕਰ, ਉਹ ਆਪੇ ਰਸੋਈ ਦਾ ਕਰੂ, ਕਮ ਸੇ ਕਮ ਸਾਰਿਆਂ ਦਾ ਭਾਂਡਾ ਸੰਨਾ ਤੇ ਮਾਂਜੂਗੀ ਨਾ।
ਅੱਛਾ ਮੰਮੀ, ਬੜੇ ਚਲਾਕ ਹੀ ਹੋ ਤੁਸੀਂ। ਮੈਂ ਕਿਹਦੇ ਭਾਂਡੇ ਪਏ ਰਹਿਣ ਦਿੰਨੀ ਆ? ਮੈਂ ਵੀ ਸਾਰੇ ਮਾਂਜਦੀ ਆ। ਵੇਖੋ ਹਾਂ ਕਿੰਨੀ ਸਫਾਈ ਰਸੋਈ ਦੇ ਵਿੱਚ, ਕਿਹੜਾ ਕੰਮ ਜਿਹੜਾ ਮੈਂ ਨਹੀਂ ਕੀਤਾ?
ਨੀ ਕੀ ਤੂੰ ਕੰਮ ਕਰਦੀ ਆ? ਭਾਂਡਾ ਸੰਨਾ ਕਿਤੇ ਤੂੰ ਨਾ ਮੇਰਾ ਮਾਂਜੇ, ਕੱਢ ਕੇ ਤੂੰ ਵੱਖਰੇ ਰੱਖ ਦਿੰਨੀ ਆ, ਜਾਂ ਮੈਂ ਆਪ ਮਾਂਜਾਂ ਜਾਂ ਗੁਰਮੀਤ ਮਾਂਜੇ। ਲੀੜਾ ਲੱਤਾ ਤੂੰ ਨਾ ਮੇਰਾ ਧੋਵੇਂ, ਮੈਂ ਦੋ ਦਿਨ ਹੋ ਗਏ ਤੇਰੇ ਮੂੰਹ ਵੱਲ ਵੇਖਣ ਦੀ ਨੂੰ। ਲੀੜੇ ਤੇ ਤੂੰ ਉਹ ਮੇਰੇ ਵੱਖਰੇ ਕਰਕੇ ਰੱਖ ਦਿੰਨੀ ਆ, ਉਹ ਮੈਂ ਜਾ ਕੇ ਆਪ ਧੋਵਾਂ। ਕਾਹਦਾ ਤੂੰ ਕੰਮ ਕਰਦੀ ਆ?
ਮੰਮੀ ਚਾਹੇ ਜੋ ਮਰਜ਼ੀ ਆਖ ਲੋ, ਜਿੱਦਾਂ ਪਹਿਲਾਂ ਚੱਲਦਾ ਸੀ ਨਾ ਉਦਾਂ ਹੀ ਚੱਲੂਗਾ ਕੰਮ।
ਨਹੀਂ ਏਦਾਂ ਨਹੀਂ ਚੱਲੂਗਾ, ਜਿੱਦਾਂ ਮੈਂ ਆਖੂੰਗੀ ਓਦਾਂ ਚੱਲੂਗਾ।
ਚਲੋ ਫੇਰ ਠੀਕ ਆ, ਮੈਂ ਨਹੀਂ ਕਰਦੀ ਕੋਈ ਵੀ ਕੰਮ, ਮੈਂ ਬਹਿ ਜਾਨੀ ਆ। ਮੈਂ ਤੇ ਨਹੀਂ ਹੁਣ ਡੱਕਾ ਤੋੜੂੰਗੀ, ਜਿਹਦੇ ਕੋ ਕਰਾਉਣਾ ਵਾ ਕਰਾ ਲੋ। ਮੈਂ ਨਹੀਂ ਇਦਾਂ ਦੀਆਂ ਵਾਰੀਆਂ ਮਨਜ਼ੂਰ ਕਰਨੀਆਂ, ਇੱਕ ਰ- ਜਾਣੀ ਮਹਾਰਾਣੀ ਤੇ ਦੂਜੀ ਜਾਣੀ ਨੌਕਰਾਣੀ। ਦੱਸੋ ਜੀ, ਮੈਂ ਗੋਹੇ ਕੂੜੇ ਲਈ ਰੱਖੀ ਆ?
ਤੇਰੇ ਹੱਥਾਂ ਦੀ ਮਹਿੰਦੀ ਲੱਥ ਚੱਲੀ ਆ ਜੇ ਤੂੰ ਗੋਹਾ ਕੂੜਾ ਕਰ ਲੇਂਗੀ।
ਜਿੱਦਾਂ ਮਰਜ਼ੀ ਮੰਮੀ ਆਖੀ ਜਾਓ, ਚਾਹੇ ਮਹਿੰਦੀ ਲੈਣੀ ਚਾਹੇ ਨਹੀਂ ਲੈਣੀ, ਇਸ ਗੱਲ ਦਾ ਮੈਨੂੰ ਨਹੀਂ ਪਤਾ ਹੈਗਾ, ਪਰ ਮੈਂ ਜਿੱਦਾਂ ਕੰਮ ਅੱਗੇ ਚੱਲਦਾ ਨਾ, ਜੇ ਉਦਾਂ ਕਰਾਉਣਾ ਤੇ ਠੀਕ ਆ, ਜੇ ਨਹੀਂ ਤੇ ਫਿਰ ਮੈਂ ਨਹੀਂ ਕੋਈ ਵੀ ਕੰਮ ਕਰਨਾ।
ਇਹ ਅੱਗੇ ਤੇ ਕਿਤੇ ਕੁੰਦੀ ਨਹੀਂ ਹੁੰਦੀ ਗਾੜੀ, ਹੁਣ ਪਤਾ ਨਹੀਂ ਇਹਨੂੰ ਕਿਹੜਾ ਕਹਤੇ ਪੜਾਉਂਦਾ ਰਹਿੰਦਾ ਵਾ। ਕੋਈ ਨਹੀਂ, ਨਹੀਂ ਨਾ ਕਿੱਦਾਂ ਨਹੀਂ ਕਰਦੀ ਭਲਾ ਇਹ ਕੰਮ ਗੋਹੇ ਕੂੜੇ ਦਾ, ਠਾਲ ਕੇ ਤੈਨੂੰ ਮੈਂ ਵੀ ਛੱਡੂੰਗੀ, ਵੇਖੀ ਇਹਨੂੰ ਮੈਂ ਕਿੱਦਾਂ ਕਰਨ ਡਾਉਂਦੀ।
ਮੈਂ ਨਹੀਂ ਮਾਤਾ ਸਾਡੀ ਦਾ ਵੀ ਕੁਛ ਨਹੀਂ ਹਾਲ, ਗੁਰਮੀਤ ਦਾ ਕਿੰਨਾ ਪਿਆਰ ਆਉਣ ਡਿਆ ਇਹਨੂੰ। ਇਹ ਤੇ ਕਿੰਨੇ ਦਿਨ ਵੇਖੇ ਨਹੀਂ ਮੈਂ, ਬਦਲੀ ਬਦਲੀ ਆ। ਗੁਰਮੀਤ ਨੇ ਉਹ ਨਹੀਂ ਕਰਨਾ, ਗੁਰਮੀਤ ਨੇ ਜੇ ਨਹੀਂ ਕਰਨਾ, ਤੇ ਮੈਂ ਨੌਕਰਾਣੀ ਆ ਨਾ।
ਨਹੀਂ ਇੱਥੇ ਬੁੜਬੁੜ ਕਰੀ ਜਾਂਦੀ ਆ, ਗੋਹੇ ਕੂੜੇ ਦਾ ਕੰਮ ਕਰੇਂਗੀ ਕਿ ਜਾਂ ਤੇਰੀ ਮਾਂ ਨੂੰ ਫੋਨ ਲਾਵਾਂ?
ਨਾ ਮੇਰੀ ਮਾਂ ਨੂੰ ਫੋਨ ਕਿਹੜੀ ਗੱਲੋਂ ਲਾਉਣਾ ਵਾ? ਕੋਈ ਲੋੜ ਨਹੀਂ ਮੇਰੀ ਮਾਂ ਨੂੰ ਫੋਨ ਕਰਨ ਦੀ, ਤੇ ਨਾਲੇ ਮੈਂ ਨਹੀਂ ਕਰਦੀ ਗੋਹੇ ਕੂੜੇ ਦਾ ਕੰਮ।
ਕਿਉਂ ਨਹੀਂ ਕਰਦੀ ਕੋਈ ਬੜਾ ਕੰਮ ਤੂੰ? ਤੂੰ ਰੋਟੀ ਨਹੀਂ ਖਾਂਦੀ ਘਰ ਚੋਂ?
ਮੈਂ ਤੁਹਾਨੂੰ ਦੱਸਿਆ ਹੀ ਓ ਵੀ ਮੇਰੀ ਗੱਲ ਦੇ ਵਿੱਚ ਨਾ ਤੁਸੀਂ ਨਾ ਹੀ ਬੋਲੋ।
ਜੇ ਨਹੀਂ ਨਾ ਬੋਲਣਾ ਮੈਂ ਤੇ ਚੁੱਕ ਆਪਣਾ ਬੋਰੀ ਵਸਾ, ਦਫਾ ਹੋ ਇੱਥੋਂ, ਆਪਣੇ ਪੇਕੇ ਚੱਲ ਜਾ।
ਮੈਂ ਨਹੀਂ ਹੱਦ ਹੀ ਹੋ ਗਈ ਆ ਤੁਹਾਨੂੰ ਤੇ, ਜਿੱਦਾਂ ਨਾ ਸਾਰੇ ਟੱਬਰ ਨੂੰ ਮੈਂ ਹੀ ਦੇਖਦੀ ਆ ਲੜਨ ਨੂੰ, ਹੋਰ ਤੇ ਕੋਈ ਘਰ ਦੇ ਵਿੱਚ ਜੀ ਨਹੀਂ ਹੈਗਾ।
ਤੇ ਕਰਦੀ ਕਪਾ ਤੂੰ ਹੀ ਜ਼ਿਆਦਾ ਵਾ, ਜੇ ਤੂੰ ਕੰਮ ਕਰੇ ਤੈਨੂੰ ਨਾ ਲੜਾਈ ਘਰ ਚ ਪਏ ਤੇ ਨਾ ਤੈਨੂੰ ਕੋਈ ਆਖੇ, ਸਿੱਧੀ ਗੱਲ ਜਿਹੜੀ।
ਜੇ ਰਸੋਈ ਦਾ ਕੰਮ ਆਨੀ ਆ ਤੇ ਉਹ ਨੀ ਚੱਜ ਨਾ ਕਰਦੀ, ਭਾਂਡੇ ਮੇਰੇ ਵੱਖਰੇ ਕੱਢ ਕੇ ਰੱਖ ਦਿੰਦੀ ਆ, ਲੀੜੇ ਮੇਰੇ ਵੱਖਰੇ ਕੱਢ ਕੇ ਰੱਖ ਦਿੰਦੀ ਆ। ਤੇ ਫਿਰ ਇਹਨੂੰ ਮੈਂ ਵੀ ਤੂੰ ਕਰ ਲੈ ਗੋਹੇ ਕੂੜੇ ਦਾ ਤੇ ਗੁਰਮੀਤ ਕਰੇ ਕਰਦਾ।
ਆ ਠੀਕ ਆ ਕੇ ਜੋ ਮਾਤਾ ਦਾ ਫੈਸਲਾ ਠੀਕ ਵਾ।
ਅੱਛਾ ਜੀ, ਹੁਣ ਤੁਹਾਡੀ ਮਾਤਾ ਦੇ ਸੈਨਾਂ ਤੇ ਸਾਰੇ ਕੰਮ ਹੋਣਗੇ। ਜੇ ਉਹ ਕਹੂਗੀ ਤੇ ਮੈਂ ਚੌਂਕੇ ਦਾ ਕਰੂੰਗੀ, ਜੇ ਉਹ ਕਹੂਗੀ ਤੇ ਮੈਂ ਡੰਗਰਾਂ ਦਾ ਕੰਮ ਕਰੂੰਗੀ। ਏਦਾਂ ਥੋੜਾ ਹੁੰਦਾ ਵਾ। ਤੁਸੀਂ ਵੀ ਸੋਚੋ ਵਿਚਾਰੋ ਹਾਂ ਵੀ ਵਾਰੀ ਵੱਟੇ ਅੱਗੇ ਵੀ ਕੰਮ ਹੁੰਦਾ ਸੀ ਤੇ ਉਦਾਂ ਹੀ ਅੱਜ ਹੋਊਗਾ।
ਜਿੱਦਾਂ ਮਾਤਾ ਆਖੂ ਨਾ ਘਰ 'ਚ ਉਦਾਂ ਹੀ ਨਹੀਂ, ਸਿੱਧੀ ਗੱਲ, ਭਾਵੇਂ ਇੱਥੇ ਰਹੋ ਤੇ ਭਾਵੇਂ ਨਾ ਰਹੋ, ਆਪਣੀ ਸਿੱਧੀਆਂ ਗੱਲਾਂ ਵਾ।
ਕਿਉਂ ਮੰਮੀ ਕੰਮ ਤੋਂ ਲੜੀ ਜਾਣ ਡੇ ਜੇ? ਤੇ ਕੰਮ ਵਾ ਕਰਦਾ ਹੀ ਆ, ਆਪਾਂ ਦੋਵੇਂ ਰਲ ਮਿਲ ਕੇ ਕਰ ਲਿਆ ਕਰਾਂਗੇ।
ਕੋਈ ਰਲ ਮਿਲ ਕੇ ਨਹੀਂ ਕੰਮ ਕਰਨਾ। ਇਹ ਕਰੂਗੀ ਗੋਹੇ ਕੂੜੇ ਦਾ ਤੇ ਤੂੰ ਕਰੇਂਗੀ ਚੌਂਕੇ ਦਾ। ਇਹਦੇ ਖਾਂਦੀ ਪੀਂਦੀ ਸਾਲਾਂ ਮਾਰਦੀ ਆ, ਫਿੱਟ ਲੜਦੀ ਆ ਇਹਨੂੰ ਹੁਣ।
ਅੱਛਾ, ਲਾ ਲਓ ਜ਼ੋਰ ਫੇਰ ਜਿੰਨਾ ਲੱਗਦਾ ਵਾ। ਜਿੰਨੂੰ ਬੁਲਾਉਣਾ ਨਾ ਬੁਲਾ ਲਓ, ਭਾਵੇਂ ਮੇਰੀ ਮਾਂ ਨੂੰ ਸੱਦ ਲਓ ਤੇ ਭਾਵੇਂ ਮੇਰੇ ਭਰਾ ਨੂੰ ਸੱਦ ਲਓ। ਮੈਂ ਕੰਮ ਨਹੀਂ ਕਰਦੀ, ਠੀਕ ਆ ਨਾ? ਮੈਂ ਨਹੀਂ ਡੱਕਾ ਤੋੜੂੰਗੀ।
ਜ਼ਬਾਨ ਵੇਖ ਲੈ ਇਹਦੀ ਕਿੱਦਾਂ ਚੱਲਦੀ ਆ, ਕੈਂਚੀ ਵਾਂਗੂ ਪੈਂਦੀ। ਵੇਖ ਲੈ ਕਿੱਦਾਂ ਹੀ ਸਿਰ ਦੇ ਵਾਲਾਂ ਨੂੰ ਮੇਰੇ।
ਕਿਤੇ ਨਹੀਂ ਪੈਂਦੀ ਮਾਤਾ ਤੇਰੇ ਸੇ ਵੱਲ ਨੂੰ, ਹਟ ਜਾਂਦਾ ਮੈਂ ਢਾਉਣੀ ਚੰਗੀ ਤਰ੍ਹਾਂ ਇਹਨੂੰ।
ਮੰਮੀ ਨਾ ਖਿਜਿਆ ਕਰ ਇੰਨਾ, ਭਾਜੀ ਨੇ ਹੁਣ ਜਾ ਕੇ ਤੇ ਦੀਦੀ ਦੇ ਦੁਆਲੇ ਹੋਣਾ ਵੇਖੀ।
ਤੇ ਨੀ ਖਿਜਾਂ ਨਾ ਤੇ ਕੀ ਕਰਾਂ? ਵੇਖਿਆ ਨੀ ਬੋਲਦੀ ਕਿੱਦਾਂ ਵਾ? ਜਿਹੜਾ ਮੈਂ ਕੰਮ ਕਹਿੰਦੀ ਉਹ ਠੋਕ ਕੇ ਗਾੜੀ ਜਵਾਬ ਦਿੰਦੀ ਆ। ਜੇ ਫਿਰ ਰਸੋਈ ਦਾ ਕਰਨਾ ਫਿਰ ਚੱਜ ਨਾ ਕਰੇ ਹਾਂ, ਲੀੜਾ ਲੱਤਾ ਧੋਵੇ ਸਾਰਿਆਂ ਦੇ ਤੇ ਭਾਂਡਾ ਸੰਨਾ ਮਾਂਜੇ। ਉਹ ਵੀ ਆਂਦੀ ਆ ਕਿ ਮੈਂ ਫਲਾਨੇ ਦੇ ਨਹੀਂ ਮਾਂਜਣੇ, ਢੀਂਗੜੇ ਦੇ ਨਹੀਂ ਮਾਂਜਣੇ। ਉਹ ਫਿਰ ਇਹਦੀ ਮਾਂ ਨੇ ਮਾਂਜਣਾ ਹੋਣਾ ਇੱਥੇ।
ਆਹੋ, ਇਹ ਤੇ ਗੱਲ ਸਹੀ ਹੈ। ਜੇ ਫੇਰ ਕਰਨਾ ਤੇ ਫੇਰ ਸਾਰਾ ਕਰ, ਨਹੀਂ ਕਰਨਾ ਤੇ ਫੇਰ ਤੂੰ ਡੰਗਰਾਂ ਦਾ ਕਰ ਲੈ। ਇਹਦੇ ਵਿੱਚ ਲੜਨ ਵਾਲੀ ਕਿਹੜੀ ਗੱਲ ਵਾ?
ਤੇ ਇਹੋ ਤੇ ਮੈਂ ਕਿਹਾ ਵੀ ਚੱਲ ਫਿਰ ਡੰਗਰਾਂ ਦੇ ਜਿਹੜੇ ਵਾਹੇ ਜੋਗੀ ਹੈਗੀ ਆ ਨਾ, ਉਸੇ ਜੋਗੀ ਤੈਨੂੰ ਰੱਖੂੰਗੀ।
ਬੱਲੇ ਬੱਲੇ ਬੱਲੇ, ਬਾਹਰ ਤਾਂ ਨਹੀਂ ਮੈਂ ਮਾਰੀ ਚੱਲੀ ਆ, ਅੰਦਰ ਆ ਕੇ ਮਾਂ ਨੀ ਫੋਨ ਚਲਾਉਣ ਡਈ ਆ। ਹੁਣ ਕੰਮ ਕਰਨਾ ਕਿ ਨਹੀਂ? ਹੁਣ ਉੱਠ ਲੋ ਗਾਣ।
ਮੈਂ ਨਹੀਂ ਕਰਦੀ ਕੰਮ ਤੇ ਨਾ ਮੈਂ ਕੰਮ ਕਰਨਾ ਹੀ ਆ। ਜੇ ਮੈਂ ਘਰ ਦਾ ਕੰਮ ਕਰਦੀ ਆ ਨਾ ਤੇ ਸਾਰਾ ਟੱਬਰ ਮੈਨੂੰ ਗੱਲਾਂ ਕਰਦਾ ਵਾ। ਮੈਂ ਫ੍ਰੀ ਦੀ ਨੌਕਰਾਣੀ ਆ ਤੁਹਾਡੀ ਵੀ ਕੰਮ ਕਰੀ ਜਾਵਾਂ ਤੇ ਗੱਲਾਂ ਵੀ ਸੁਣੀ ਜਾਵਾਂ?
ਹੁਣ ਤੂੰ ਜ਼ਬਾਨ ਚਲਾਏਂਗੀ ਮੇਰੇ ਗਾੜੀ ਹੈ? ਹੋਰ ਇਹਦੀ ਆਵਾਜ਼ ਨਿਕਲੀ ਮਾਸਾ ਜਿੰਨੀ ਨਹੀਂ, ਦੇਖੀ ਮੈਂ ਤੈਨੂੰ ਹੋਰ ਕੁੱਟੂਗਾ। ਉੱਠ ਕੇ ਤੇ ਚੁੱਕ ਲੈ ਬਾਲਟਾ ਗੋਹੇ ਦਾ, ਉੱਠ ਖਲੋ ਤਾਂ। ਜ਼ਬਾਨ ਕਿੱਡੀ ਚਲਾਉਂਦੀ ਗਾੜੀ, ਅਕਲੀ ਮਾਸਾ ਨਹੀਂ ਨੂੰ ਬਕੜੇ ਨਿੱਕੇ ਜੀ ਕਿਤੇ ਇਹਨੂੰ ਵੀ ਕਿਹੜੇ ਕਿਹੜੇ ਕੁਣਾ ਕਿਹੜੇ ਨਹੀਂ ਕੁਣਾ। ਹੁਣ ਚੁੱਪ ਕਰਦੀ ਕਿ ਤੂੰ ਵੈਣ ਜੇ ਪਾਈ ਜਾਣੀ ਤੂੰ?
ਮੈਂ ਨਾ ਪਾਵਾਂ ਤਾਂ ਕੀ ਕਰਾਂ? ਤੁਸੀਂ ਜਦੋਂ ਜੀ ਕਰਦਾ ਵਾ ਮੇਰੇ ਦਿਵਾਲੇ ਹੋ ਜਾਂਦੇ ਹੀ ਹੋ। ਤੇ ਜਾਓ, ਮੈਂ ਨਹੀਂ ਕੰਮ ਕਰਦੀ। ਮਾਰਦਾ ਨਾ ਜਿੰਨਾ ਮਰਜ਼ੀ ਮਾਰ ਲੋ।
ਲੱਗਦਾ ਏਦਾਂ ਲੋਟ ਨਹੀਂ ਹੋਣਾ ਤੂੰ ਹੁਣ ਲੱਗਦਾ। ਉੱਠ ਕੇ ਤੇ ਕੰਮ ਕਰ ਲੈ ਸੰਤਰ। ਮੈਂ ਅੱਗੇ ਤੇ ਮੈਂ ਕੁੱਟੇ ਚਪੇੜਾ ਨਾ, ਹੁਣ ਮਾਰ ਮੈਂ ਬੈਠਾ ਨਾ ਤੇਰਾ ਮਾਰ ਦੇ ਦੂੰਗਾ ਦਸਾਂ ਪੱਕੀਆਂ ਤੋਂ। ਚੁੱਪ ਕਰਕੇ ਗੋਹਾ ਸੁੱਟ ਲੈ, ਤੈਨੂੰ ਪਤਾ ਹੀ ਤਾਂ ਮੈਂ ਹੈਗਾ ਤੈਨੂੰ। ਫਫੜੇ ਕਿੱਡੇ ਜਾਣਦੀ ਜਨਾਨੀ ਏ, ਗਈ ਗਈ ਮਿੰਟਾ ਮਿੰਟੀ।
ਵੇਖਿਆ ਗੁਰਮੀਤ, ਹੋਏਗੀ ਨੀ ਤਗਲਿਆਂ ਨੂੰ ਸਿੱਧੀ? ਮੇਰੇ ਅੱਗੇ ਜਵਾਬ ਦਿੰਦੀ ਸੀ ਘੜ ਘੜ ਕੇ। ਬਹਿ ਜੇ ਹੁਣ ਅੱਡੀਆਂ ਕੂਚ ਕੇ, ਇਹਨੂੰ ਮੈਂ ਬਾਲਦੀ ਆ।
ਓਦਾਂ ਮੰਮੀ, ਆਹ ਮੈਨੂੰ ਨਹੀਂ ਕੰਮ ਚੰਗਾ ਲੱਗਾ ਭਾਜੀ ਨੇ ਜਿਹੜਾ ਨਾ ਦੀਦੀ ਤੇ ਹੱਥ ਚੁੱਕਿਆ ਵਾ।
ਨਹੀਂ, ਉਹ ਇਸੇ ਵਾਏ ਜੋਗੀ ਆ, ਕਿੱਦਾਂ ਪਰੜ ਪਰੜ ਜ਼ਬਾਨ ਚਲਾਉਂਦੀ ਆ। ਛਿੱਤਰ ਖਾਣ ਵਾਲੇ ਕੰਮ ਤੇ ਆਪ ਕਰਦੀ ਆ, ਕੰਮ ਕਰਨ ਲੱਗਾ ਮੌਤ ਪੈਂਦੀ ਸੀ।
ਜੋ ਮਰਜ਼ੀ ਆ ਭਾਵੇਂ ਮੰਮੀ, ਭਾਜੀ ਓਦਾਂ ਸਮਝਾ ਲੈਂਦੇ ਮੂੰਹ ਦੇ ਨਾਲ ਦੀਦੀ ਨੂੰ ਕਿ ਚੱਲ ਤੂੰ ਕੰਮ ਕਰ ਲੈ, ਗੋਹੇ ਕੂੜੇ ਦਾ ਕਰ ਲੈ ਤੇ ਗੁਰਮੀਤ ਆਪੇ ਰੋਟੀ ਪਾਣੀ ਦਾ ਕਰ ਲੂਗੀ, ਤੇ ਮਾਰਨ ਦਾ ਕੰਮ ਮੈਨੂੰ ਨਹੀਂ ਚੰਗਾ ਲੱਗਾ।
ਨਹੀਂ, ਬਥੇਰਾ ਸਮਝਾਇਆ ਸੀ, ਭਾਜੀ ਨੇ ਵੀ ਸਮਝਾਇਆ, ਮੈਂ ਵੀ ਸਮਝਾ ਕੇ ਵੇਖਿਆ। ਮੈਂ ਤੇ ਇੱਥੋਂ ਤੱਕ ਉਹਦੀ ਮਾਂ ਦਾ ਡਰਾਵਾ ਵੀ ਦਿੱਤਾ ਵੀ ਮੈਂ ਤੇਰੀ ਮਾਂ ਨੂੰ ਫੋਨ ਲਾ ਕੇ ਦੱਸਣਾ। ਅਗਲੀ ਆਂਦੀ ਦੱਸ ਲੋ ਜਿੰਨੂੰ ਦੱਸਣਾ ਵਾ, ਮੈਂ ਨੀ ਡਰਦੀ ਕਿਸੇ ਕੋਲ।
ਉਹ ਵਿਚਾਰੀ ਕਿੱਦਾਂ ਰੋਂਦੀ ਜਾ ਕੇ ਤੇ ਡਈ ਹੁਣ ਫੇਰ ਗੋਹਾ ਸੁੱਟਣ।
ਨੀ ਚੱਲ, ਬਾਹਲਾ ਹੇਜ ਨਾ ਜਤਾ ਤੂੰ ਉਹਦਾ, ਜਾ ਕੇ ਤੇ ਕੋਈ ਕੰਮ ਧੰਦਾ ਵੇਖ ਲੈ ਹੁਣ ਰਸੋਈ 'ਚ, ਤੇ ਮੈਂ ਵੇਖ ਕੇ ਆਵਾਂ ਜਰੀ ਕੁ, ਨਾਲੇ ਉਹ ਕੋਲ ਚੱਜ ਨਾਲ ਝਾੜੂ ਫਰਾਵਾਂ ਡੰਗਰਾਂ ਥੱਲੇ, ਕਿ ਇਹ ਨਾ ਹੋਵੇ ਕਿਤੇ ਐੜ ਗੁਲੈੜਾ ਕਰਕੇ ਤੇ ਘਰ ਨੂੰ ਆ ਜੇ।
ਹੁਣ ਬਣੀ ਉਹ ਗੱਲ, ਐਵੇਂ ਨਹੀਂ ਆਂਦੇ ਸੱਪ ਵੀ ਮਰ ਗਿਆ ਤੇ ਲਾਠੀ ਵੀ ਨਹੀਂ ਟੁੱਟੀ। ਮੰਮੀ ਤੇ ਬੁਰੀ ਬਣ ਗਈ ਤੇ ਮੈਂ ਫੇਰ ਚੰਗੀ ਦੀ ਚੰਗੀ। ਇੱਕ ਦਿਨ ਅੱਗੇ ਮੈਨੂੰ ਕੰਮ ਕਰਨਾ ਪੈਂਦਾ ਸੀ ਗੋਹੇ ਕੂੜੇ ਦਾ ਤੇ ਇੱਕ ਦਿਨ ਇਹ ਕਰਦੀ ਹੁੰਦੀ ਸੀ, ਤੇ ਜਦੋਂ ਮੈਂ ਕਰਦੀ ਸੀ ਤੇ ਸਾਰੀ ਜਿਹੜੀ ਹੱਥਾਂ 'ਚੋਂ ਤੇਰੀ ਸਮੈਲ ਹੀ ਨਹੀਂ ਜਾਂਦੀ ਗੋਹੇ ਦੀ। ਇੰਨਾ ਵਾ ਕਿ ਹੁਣ ਚੱਲ ਗੋਹੇ ਕੂੜੇ ਲੱਗੀ ਰਹੂਗੀ ਤੇ ਮੈਂ ਆਪਣਾ ਰਸੋਈ ਦਾ ਮਾੜਾ ਮੋਟਾ ਕਰ ਲਿਆ ਕਰੂੰਗੀ। ਮੈਂ ਤੇ ਐਵੇਂ ਲੜ ਲੜ ਕੇ ਇਹਨਾਂ ਕੋਲੋਂ ਸਾਰਿਆਂ ਕੋਲ ਬੁਰੀ ਬਣਦੀ ਰਹਿੰਦੀ ਹਾਂ। ਹੁਣ ਇੰਨਾ ਵਾ ਕਿ ਬੁਰੀ ਮੰਮੀ ਨੇ ਬਣ ਗਈ ਤੇ ਪੰਮੋ ਦੇ ਸਾਹਮਣੇ ਮੈਂ ਚੰਗੀ ਦੀ ਚੰਗੀ, ਕੰਮ ਵੀ ਹੋਈ ਜਾਣਾ ਤੇ ਦੀਦੀ ਨੂੰ ਹੋਣਾ ਕਿ ਗੁਰਮੀਤ ਮੇਰੇ ਵੱਲ ਦੀ ਆ। ਤੇ ਚਲੋ ਜੀ।
ਨਾ ਤੇਰੇ ਹੱਥ ਟੁੱਟੇ ਆ, ਮਗਰ ਖਲਾਰਾ ਕਿੱਦਾਂ ਪਿਆ ਵਾ, ਤੇ ਉੱਤੋਂ ਉੱਤੋਂ ਮੋਟਾ ਮੋਟਾ ਚੁੱਕੀ ਜਾਨੀ ਆ, ਤੇ ਮਗਰ ਝਾੜੂ ਕਿੰਨੇ ਫੇਰਨਾ ਆਉਣਾ ਵਾ?
ਨਹੀਂ ਮੰਮੀ, ਮੈਂ ਕਿਹਾ ਗੋਇਆ ਪਹਿਲਾਂ ਮੋਟਾ ਮੋਟਾ ਚੁੱਕ ਲੈਣੀ ਆ ਤੇ ਝਾੜੂ ਮੈਂ ਬਾਅਦ ਚ ਫੇਰ ਦੂੰਗੀ। ਅਜੇ ਉਹ ਪੱਠੇ ਖਾਣ ਡਈਆਂ ਵਾ, ਝਾੜੂ ਘੰਟਾ ਕੁ ਠਹਿਰ ਕੇ ਵੀ ਫਿਰ ਜੂਗਾ ਤੇ ਕੋਈ ਗੱਲ ਨਹੀਂ।
ਨਹੀਂ, ਇਹ ਅਕਲ ਕਿੱਥੋਂ ਸਿੱਖੀ ਆ ਵੀ ਅੱਧਾ ਕੰਮ ਹੁਣ ਕਰ ਲਓ ਤੇ ਅੱਧਾ ਘੰਟਾ ਠਹਿਰ ਕੇ ਕਰ ਲਿਓ? ਰੋਟੀ ਖਾਣ ਲੱਗੀਆਂ ਤੇ ਆਂਦੀਆਂ ਨਹੀਂ ਵੀ ਅੱਧਾ ਘੰਟਾ ਠਹਿਰ ਕੇ ਖਾ ਲੈਨੇ ਆ।
ਮੰਮੀ, ਇਹ ਕਿੱਦਾਂ ਦੀ ਗੱਲ ਹੋਈ? ਜਦੋਂ ਹੁਣ ਮੈਨੂੰ ਮਾਲ ਡੰਗਰ ਦਾ ਕੰਮ ਦੇ ਹੀ ਦਿੱਤਾ, ਚਾਹੇ ਮੈਂ ਦਸ ਮਿੰਟ ਗੇਤੀ ਕਰ ਲਾਂ ਤੇ ਚਾਹੇ ਮੈਂ ਮਗਰੋਂ ਕਰ ਲਾਂ, ਜਦੋਂ ਮੈਂ ਕਰਨਾ ਵਾ ਤੇ ਕਰ ਲੂੰਗੀ ਕੰਮ ਆਪੇ। ਅਜੇ ਪੱਠੇ ਵੀ ਢੇਰੀ ਵੱਢ ਕੇ ਲਿਆਉਣੇ ਆ, ਕਈ ਮੇਰੇ ਕੰਮ ਵਾ। ਉਹ ਆਖਣ ਡੇ ਮੈਂ ਖਾਦ ਪਾਉਣ ਚੱਲਿਆ ਵਾਂ।
ਤੇ ਜਲੂਲਿਆਂ ਵਾਂਗੂ ਨਾ ਨਾ ਕਰ, ਫਟਾਫਟ ਕਰ ਕੰਮ। ਜੇ ਕਰਨ ਲੱਗੀ ਆ ਨਾ ਤੇ ਪੰਦਰਾਂ ਵੀਹ ਮਿੰਟਾਂ 'ਚ ਕੰਮ ਹੋ ਜਾਂਦਾ ਵਾ, ਜਿਹਦੇ ਤੂੰ ਸਾਰਾ ਦਿਨ ਲੰਘਾਉਣਾ ਵਾ।
ਚਲੋ ਫਿਰ ਠੀਕ ਆ, ਆ ਬਾਲਟਾ ਤੇ ਚੁਕਾ ਦਿਓ ਮੈਨੂੰ, ਹੁਣ ਆਏ ਹੀ ਉਹ ਤੇ।
ਅੱਛਾ, ਮੈਂ ਬਾਲਟਾ ਨਹੀਂ ਤੈਨੂੰ ਚੁਕਾਉਣਾ ਆਈ। ਭਾਂਡੇ ਤੇ ਮੇਰੇ ਬੜੀ ਛੇਤੀ ਕੱਢ ਕੱਢ ਕੇ ਬਾਹਰ ਨੂੰ ਰੱਖਦੀ ਆ ਤੇ ਬਾਲਟਾ ਨਹੀਂ ਤੇਥੋਂ ਕੱਲੀ ਤੋਂ ਚੁੱਕ ਹੁੰਦਾ।
ਮੰਮੀ, ਚੁਕਾ ਦੋ ਹਾਂ ਬਾਲਟਾ, ਮੇਰਾ ਲੱਕ ਪੀੜ ਕਰਦਾ। ਤੁਹਾਨੂੰ ਸਾਰਾ ਪਤਾ ਵੀ ਹੈਗਾ ਵਾ ਕਿ ਮੇਰੀ ਡਿਸਕ ਦੀ ਪ੍ਰੋਬਲਮ ਆ।
ਚੁੱਕ ਆਪੇ ਹੀ, ਮਾੜੀ ਲੱਸੀ ਨਹੀਂ ਆ ਤੂੰ।
ਮੰਮੀ, ਮਾੜੀ ਲਿੱਸੀ ਦਾ ਤੇ ਮੈਨੂੰ ਪਤਾ ਹੀ ਆ ਵੀ ਕੌਣ ਮਾੜਾ ਤੇ ਕੌਣ ਚੰਗਾ ਵਾ। ਇੰਨੀ ਗੱਲ ਆ ਕਿ ਤੁਸੀਂ ਮੇਰਾ ਮੂੰਹ ਨਾ ਹੀ ਖਿਲਾਓ ਤੇ ਚੰਗਾ ਵਾ।
ਨਹੀਂ ਤੂੰ ਖੋਲ ਮੂੰਹ, ਵਰਾਸਾਂ ਦਾ ਹੀ ਤੇ ਤੇਰਾ ਮੂੰਹ ਅੱਗੇ ਪਾਟਾ ਵਾ, ਅੱਗੇ ਤੂੰ ਨਾਲੇ ਘੱਟ ਕਰਦੀ ਆ।
ਮੰਮੀ, ਫਿਰ ਸੁਣੋ, ਜਿੱਦਣ ਮੇਰੀ ਦਾਦੀ ਮਰੀ ਸੀ ਨਾ, ਤੁਸੀਂ ਨਹੀਂ ਮੇਰੇ ਘਰ ਵਾਲੇ ਨੂੰ ਮੇਰੇ ਨਾਲ ਜਾਣ ਦਿੱਤਾ, ਨਹੀਂ ਤੇ ਉਹਨਾਂ ਨੇ ਚੱਲ ਜਾਣਾ ਸੀਗਾ। ਤੁਸੀਂ ਉਹਦੇ ਕੰਨ ਭਰੇ ਸੀਗੇ ਵੀ ਨਹੀਂ ਪੁੱਤ, ਤੂੰ ਨਹੀਂ ਆਪਣੇ ਸਹੁਰੇ ਜਾਣਾ, ਮੈਂ ਜਾਨੀ ਆ।
ਨਹੀਂ ਮੂੰਹ ਸੰਭਾਲ ਕੇ ਕੂ, ਮੈਂ ਤਾਂ ਕਦੇ ਆਪਣੇ ਪੁੱਤ ਦੇ ਕਹਿਰਾਂ ਤੇ ਉਦਾਂ ਤਰਲੇ ਕੱਢੇ ਸੀ ਵੀ ਪੁੱਤ ਤੇਰਾ ਉੱਥੇ ਜਾਣਾ ਬਣਦਾ ਵਾ, ਜੇ ਨਾ ਗਿਆ ਤਾਂ ਸਾਡਾ ਨੱਕ ਨਹੀਂ ਰਹਿੰਦਾ, ਤੇ ਤੂੰ ਮੈਨੂੰ ਆਨੀ ਤੂੰ ਡੱਕਿਆ, ਮੈਂ ਭਲਾ ਉਹਨੂੰ ਕਿਉਂ ਡੱਕੂੰਗੀ?
ਮੰਮੀ, ਤੁਸੀਂ ਇਹ ਗੱਲ ਨਾ ਰਹਿਣ ਹੀ ਦਿਓ, ਮੈਨੂੰ ਸਾਰਾ ਹੀ ਦੱਸਤਾ ਵਾ ਜਿਹਦੇ ਨਾਲ ਇਹ ਗੱਲ ਤੁਸੀਂ ਕੀਤੀ ਸੀਗੀ ਵੀ ਮੰਮੀ ਨੂੰ ਉਹਨੇ ਨਹੀਂ ਜਾਣ ਦਿੱਤਾ।
ਨਹੀਂ ਮੈਨੂੰ ਦੱਸ ਤੇ ਸਹੀ, ਤੈਨੂੰ ਦੱਸਿਆ ਕਿੰਨੇ ਤੇ ਕਿਹਦੇ ਨਾਲ ਮੈਂ ਕੀਤੀ ਆ? ਮੈਂ ਤਾਂ ਕੋਈ ਗੱਲ ਹੀ ਨਹੀਂ ਕੀਤੀ ਕਿਸੇ ਨਾਲ।
ਤੁਸੀਂ ਮੰਮੀ ਗੁਰਮੀਤ ਨੂੰ ਆਖੀ ਇੰਨੀ ਗੱਲ, ਗੁਰਮੀਤ ਦੇ ਕੋਲੋਂ ਫੋਨ ਕਰਾਇਆ ਹੈਗਾ ਉਹਨੂੰ ਬਾ- ਬਾਹਰ ਪੈਲੀ ਦੇ ਵਿੱਚ ਵੀ ਤੂੰ ਪੈਲੀ ਚੋਂ ਨਾ ਘਰ ਆਈ, ਤੂੰ ਨਾ ਇਹਦੇ ਨਾਲ ਜਾਈ।
ਤੇ ਕੋਈ ਗੱਲ ਨਹੀਂ, ਮੈਂ ਗੁਰਮੀਤ ਨੂੰ ਤੇਰੇ ਸਾਹਮਣੇ ਪੁੱਛ ਲੈਣੀ ਆ ਵੀ ਮੈਂ ਤੈਨੂੰ ਕਿਹੜੇ ਵੇਲੇ ਫੋਨ ਕਰਵਾਇਆ ਸੀ।
ਨਾਲੇ ਹੋਰ ਤੇ ਹੋਰ ਤੁਸੀਂ ਤੇ ਗ- ਇੰਨੇ ਕੰਨ ਭਰੇ, ਗੁਰਮੀਤ ਨੇ ਮੈਨੂੰ ਇਹ ਵੀ ਦੱਸਿਆ ਵੀ ਮੈਂ ਚੱਲ ਜਾਣਾ ਸੀਗਾ ਨਾਲ ਤੇ ਮੰਮੀ ਨੇ ਨੀ ਮੈਨੂੰ ਜਾਣ ਦਿੱਤਾ।
ਹਾਏ ਮੇਰੇ ਰੱਬਾ, ਨਹੀਂ ਕਿਤੇ ਆ ਤੇ ਮੈਨੂੰ ਜਨਾਨੀਆਂ ਨੇ ਤਾ ਦਿੱਤਾ ਵਗਾ, ਉਹ ਕੁਝ ਕਹਿੰਦੀ ਤੂੰ ਕੁਝ ਕਹਿੰਦੀ ਆ, ਮੈਨੂੰ ਤਾਂ ਕੋਈ ਸਮਝ ਨੀ ਲੱਗਣ ਦੀ ਤੁਹਾਡੀ।
ਹਾਏ ਰੱਬਾ, ਪੈ ਗਿਆ ਸਿਆਪਾ, ਇਹਨੇ ਤੇ ਲੈ ਲਿਆ ਮੇਰਾ ਨਾਂ। ਇਹਨੂੰ ਬਥੇਰਾ ਮੈਂ ਵੱਢਿਆ ਸੀ ਕਿ ਮੇਰਾ ਨਾਂ ਨਾ ਲਵੀਂ, ਜੋ ਮਰਜ਼ੀ ਹੋ ਜੇ ਨਾ ਤੈਨੂੰ ਇਹਨੇ ਬਕਾਉਣਾ ਹੀ ਇਹਨੂੰ ਮਾਤਾ ਨੇ, ਤੇ ਇਹਦੇ ਸਾਹਮਣੇ ਨਾਂ ਨਾ ਲਾਈ। ਹੁਣ ਇਹਨੇ ਨਾਂ ਲੈ ਲਿਆ ਈ ਓ ਮੇਰਾ ਕਿ ਇਹਨੇ ਗੁਰਮੀਤ ਨੇ ਸਾਰਾ ਕੁਝ ਦੱਸਿਆ ਤੇ ਇਹਨੇ ਹੁਣ ਹੋ ਜਾਣਾ ਈ ਮੇਰੇ ਦੁਆਲੇ। ਹਾਏ ਮੈਂ ਕੀ ਕਰਾਂ ਹੁਣ ਮੈਂ।
ਹਾਏ ਓ ਮੇਰੇ ਰੱਬਾ, ਮੇਰਾ ਤੇ ਦਿਮਾਗ ਹੀ ਹੁਣ ਕੰਮ ਕੀਤਾ। ਇਹ ਗੱਲ ਤੇ ਗੁਰਮੀਤ ਨੇ ਮੈਨੂੰ ਵੀ ਕਹੀ ਸੀ ਵੀ ਮੈਨੂੰ ਪੰਮੋ ਨੇ ਆਖਿਆ ਵਾ ਵੀ ਮੰਮੀ ਨੇ ਗੁਰ- ਗੁਰਨਾਮ ਨੂੰ ਜਾਣ ਨਹੀਂ ਦਿੱਤਾ ਇਹ ਮੇਰੇ ਨਾਲ।
ਨਹੀਂ ਨਹੀਂ ਮੰਮੀ, ਮੈਂ ਨਹੀਂ ਏਦਾਂ ਦੀ ਕੋਈ ਵੀ ਗੱਲ ਕੀਤੀ। ਮੈਂ ਤੇ ਤੁਹਾਡੇ ਤੁਸੀਂ ਸਗੋਂ ਮੇਰੇ ਨਾਲ ਚੱਲ ਗਏ ਨਾ ਤੇ ਮੈਨੂੰ ਤਾਂ ਇੰਨਾ ਹੀ ਬੜਾ ਸੀਗਾ ਵੀ ਮੇਰੇ ਨਾਲ ਘਰ ਦਾ ਕੋਈ ਜੀ ਤੁਰਿਆ ਵਾ, ਚੱਲ ਇਹ ਨਹੀਂ ਗਏ ਤੇ ਕੋਈ ਗੱਲ ਨਹੀਂ। ਨਾਲੇ ਸਾਰੇ ਸਮਝਦੇ ਸੀ ਗੱਲ ਨੂੰ ਵੀ ਕੰਮ ਧੰਦੇ ਦੇ ਦੇਣ ਵਾ, ਪਾਣੀ ਇਹਨਾਂ ਦਾ ਨਾਗੇ ਦਾ ਵਾ, ਭਰਾਵਾਂ ਨੇ ਬੰਬੀ ਵੰਡੀ ਆ, ਤੇ ਇਸ ਕਰਕੇ ਸਾਰੇ ਸਮਝਦੇ ਸੀ ਗੱਲ ਨੂੰ। ਕੋਈ ਬਹੁਤੀ ਗੱਲ ਵੀ ਨਹੀਂ ਉੱਥੇ ਹੋਈ ਤੇ ਮੈਂ ਵੀ ਨਹੀਂ ਆਣ ਕੇ ਕੋਈ ਗੱਲ ਕੀਤੀ ਤੁਹਾਡੇ ਸਾਹਮਣੇ। ਮੈਂ ਤਾਂ ਸਾਰਾ ਕੰਮ ਧੰਦਾ ਕਰਦੀ ਫਿਰਦੀ ਆ।
ਨਹੀਂ ਫਿਰ ਮੈਨੂੰ ਕੀ ਪਤਾ ਵਾ, ਉਹ ਤੈਨੂੰ ਮੇਰੇ ਬਾਰੇ ਭੜਕਾਈ ਜਾਂਦੀ, ਮੈਨੂੰ ਤੇਰੇ ਬਾਰੇ ਭੜਕਾਈ ਜਾਂਦੀ, ਮੈਨੂੰ ਤਾਂ ਖੁਦ ਨਹੀਂ ਸਮਝ ਆਉਂਦੀ।
ਮੰਮੀ ਪਰ ਮੈਨੂੰ ਸਮਝ ਆ ਗਈ ਆ, ਇਹ ਇੰਨੀ ਚਲਾਕ ਆ ਨਾ, ਇਹਨੇ ਸੋਚਿਆ ਵੀ ਹੁਣ ਇਹਨਾਂ ਦੋਵਾਂ ਜਾਣੀਆਂ ਨੂੰ ਭੜਕਾ ਦਿੰਨੇ ਆ ਇੱਕ ਦੂਜੀ ਦੇ ਖਿਲਾਫ, ਤੇ ਪੰਮੋ ਨੂੰ ਮੈਂ ਗੋਹੇ ਕੂੜੇ ਦਾ ਕੰਮ ਦਵਾਉਣੀ ਆ ਤੇ ਆਪ ਮੈਂ ਵੜਦੀ ਆ ਚੌਂਕੇ ਚੁੱਲ੍ਹੇ, ਮੈਨੂੰ ਗੋਹੇ ਕੂੜੇ ਦਾ ਕੰਮ ਨਾ ਹੀ ਕਰਨਾ ਪਵੇ। ਪਰ ਇਹ ਜਿਹੜੀਆਂ ਚਲਾਕੀਆਂ ਕਰਨ ਜਾਂਦੀ ਆ ਨਾ, ਮੈਂ ਉਹ ਤੋਂ ਵੀ ਤਾਂ ਦੀ ਚੀਜ਼ ਆ। ਚਲੋ ਹਾਂ ਗੁਰਮੀਤ ਨੂੰ ਪੁੱਛੋ ਹਾਂ ਵੀ ਤੂੰ ਇਹ ਗੱਲ ਕਿਉਂ ਕੀਤੀ, ਕਿਉਂ ਏਦਾਂ ਦੇ ਖਲਾਰੇ ਪਾਏ ਘਰ ਦੇ ਵਿੱਚ।
ਹਾਏ ਹਾਏ ਮੇਰੇ ਰੱਬਾ, ਨਹੀਂ ਮੈਂ ਵੀ ਆਖਾਂ ਵੀ ਗੁਰਮੀਤ ਤਾਂ ਕਿਤੇ ਤੈਨੂੰ ਵੇਖ ਨਾ ਸਗਾਂਦੀ। ਅੱਜ ਕਹਿੰਦੇ ਐ ਮੰਮੀ ਕੋਈ ਨਹੀਂ, ਅਸੀਂ ਦੋਵੇਂ ਰਲ ਮਿਲ ਕੇ ਕੰਮ ਕਰ ਲਿਆ ਕਰਾਂਗੀਆਂ, ਲੜਦੇ ਕਿਉਂ ਜੇ?
ਮੰਮੀ ਇਹ ਬੜੀ ਚਲਾਕ ਵਾ, ਇਹ ਮੂੰਹ ਦੀ ਮਿੱਠੀ ਤੇ ਵਿੱਚੇ ਵਿੱਚ ਪਿੜੀਆਂ ਵੜਦੀ ਸੀਗੀ। ਇਹਦੇ ਇਰਾਦੇ ਸੀਗਾ ਵੀ ਮੈਂ ਮਜ਼ੇ ਨਾਲ ਘਰ ਦਾ ਕੰਮ ਕਰਿਆ ਕਰੂੰਗੀ ਤੇ ਇਹ ਗੋਹੇ ਕੂੜੇ ਦਾ ਕੰਮ ਕਰਿਆ ਕਰੂਗੀ, ਇਹ ਨੌਕਰਾਣੀ ਬਣੀ ਰਵੇ ਤੇ ਮੈਂ ਮਹਾਰਾਣੀ ਬਣ ਕੇ ਕੰਮ ਕਰੂੰਗੀ। ਇਹਦੇ ਹੱਥਾਂ 'ਚ ਜ਼ਿਆਦਾ ਮੁਸ਼ਕ ਆਉਂਦਾ ਗੋਹੇ ਦਾ। ਅੱਗੇ ਵੀ ਇੱਕ ਦਿਨ ਅੰਦਰ ਬੈਠੀ ਕਾਂਡਈ, ਮੇਰੇ ਨਾ ਹੱਥਾਂ 'ਚ ਗੋਹੇ ਦਾ ਮੁਸ਼ਕ ਜਿਹਾ ਆਈ ਜਾਂਦਾ ਵਾ, ਪਤਾ ਨੀ ਜੀ ਨਹੀਂ ਕਰਦਾ ਮੇਰਾ ਗੋਹਾ ਸੁੱਟਣ ਨੂੰ। ਮੈਂ ਇਹਨੂੰ ਸਮਝ ਹੀ ਨਹੀਂ ਲੱਗੀ ਵੀ ਕਿਉਂ ਏਦਾਂ ਦੀਆਂ ਗੱਲਾਂ ਕਰਦੀ ਆ। ਚੱਲ ਕੋਈ ਗੱਲ ਨੀ ਮੰਮੀ, ਪੁੱਛਦੇ ਆ ਇਹਨੂੰ ਜਾ ਕੇ, ਗੋਹਾ ਤੇ ਮੈਂ ਬਾਅਦ ਚ ਹੀ ਸੁੱਟੂੰਗੀ।
ਚੱਲ ਆ ਫਿਰ ਹੁਣ ਪੁੱਛੂਗੀ ਤੈਨੂੰ ਮੈਂ ਚੰਗੀ ਤਰ੍ਹਾਂ।
ਚੱਲ ਮੰਮੀ, ਗੋਹਾ ਤੇ ਹੁਣ ਬਾਅਦ ਚ ਹੀ ਪਤਾ ਲੱਗੂਗਾ ਵੀ ਗੁਰਮੀਤ ਸੁੱਟਦੀ ਆ ਕਿ ਮੈਂ ਸੁੱਟਦੀ ਆ।
ਪੜ੍ਹ ਲਾ ਪੜ੍ਹ ਲਾ, ਕਿਉਂ ਮੂੰਹ ਚੁੱਕਿਆ ਇੱਧਰ ਉੱਧਰ ਨੂੰ?
ਮੰਮਾ ਜੀ, ਮੈਂ ਤੇ ਪੜਨ ਹੀ ਡਈ ਆ।
ਪੜਨ ਕਿੱਥੇ ਡਈ ਆ? ਕਦੇ ਇੱਧਰ ਨੂੰ ਵੇਹਨੀ, ਕਦੇ ਉੱਧਰ ਨੂੰ ਵੇਰਨੀ ਆ। ਪੜ੍ਹ ਲਾ, ਕੁਛ ਕਰ ਲੇਂਗੀ, ਬਣ ਜਾਏਗੀ ਕੁਛ।
ਮੈਂ ਤੇ ਬਣ ਜੂੰਗੀ, ਤੁਸੀਂ ਕਿਉਂ ਪਹਿਲਾਂ ਇੰਨੇ ਖਿਜੇ ਖਿਜੇ ਲੱਗਣ ਡੇ ਜੇ?
ਮੈਂ ਖਿਜੀ ਕਾਦੀ ਪੈਣਾ ਵਾ? ਮੈਂ ਤੈਨੂੰ ਇਹ ਕਹਿਣ ਡਈ ਕਿ ਪੜ੍ਹ ਲਾ, ਜੇ ਕਿਸਮਤ ਚੰਗੀ ਹੋਗੀ ਤੇ ਕੁਛ ਬਣ ਬੁਣ ਜਾਏਗੀ, ਲੱਗ ਜਾਏਗੀ ਕਿਤੇ।
ਚਲੋ ਉਹ ਤੇ ਬਣ ਹੀ ਜਾਵਾਂਗੇ, ਪੜ੍ਹ ਲਾਂਗੇ, ਪਹਿਲਾਂ ਸਿਕਸਥ ਪਾਸ ਕਰ ਲਈਏ ਥੋੜੀ ਜਿਹੀ।
ਸਕੂਲੇ ਵੀ ਇੰਨੇ ਪੈਸੇ ਦੇ ਕੇ ਆਈ ਤੇ ਟਿਊਸ਼ਨਾਂ ਵਾਲੀਆਂ ਦੇ ਵੀ ਇੰਨੇ ਪੈਸੇ ਦੇ, ਉਹਨਾਂ ਨਾਲ ਕੁੱਖ ਨੀ। ਜਿੰਨਾ ਚਿਰ ਘਰ ਨਾ ਪੜਿਆ ਨਾ, ਉਹਨਾਂ ਚ ਨਹੀਂ ਕੋਈ ਫਾਇਦਾ ਹੈਗਾ।
ਮੰਮਾ, ਛੁੱਟੀਆਂ ਤੇ ਹੈਗੀਆਂ, ਕਿੰਨਾ ਕੁ ਪੜ੍ਹ ਲਾਂ ਮੈਂ ਹੁਣ?
ਤੇ ਛੁੱਟੀਆਂ ਆਈਆਂ, ਛੁੱਟੀਆਂ 'ਚ ਪੜੀਦਾ ਨਹੀਂ ਆ? ਸਾਰੀ ਦਿਹਾੜੀ ਖੇਡ ਖੇਡ ਕੇ ਦਿਮਾਗ ਨਹੀਂ ਕੋ।
ਛੁੱਟੀਆਂ 'ਚ ਸਾਰੇ ਘੁੰਮਦੇ ਆ।
ਮੈਂ ਵੀ ਤੈਨੂੰ ਕਿਹਾ ਸੀ ਘੁੰਮਣ ਵਾਸਤੇ ਕਿ ਚੱਲੀਏ ਤੇਰੇ ਨਾਨਕੇ, ਉਦੋਂ ਤੂੰ ਦਾਦੀ ਦੀ ਚਮਚੀ ਬਣੀ ਆ, ਨਾ ਮੈਂ ਨਹੀਂ ਨਾਨਕੇ ਜਾਣਾ, ਮੈਂ ਤੇ ਦਾਦੀ ਦੇ ਕੋਲ ਇੱਥੇ ਰਹਿਣਾ, ਖੁੱਲਾ ਡੇ ਇੱਥੇ ਮੈਂ ਡੇਰੇ ਦੇ ਵਿੱਚ, ਉੱਥੇ ਪਿੰਡ ਦੇ ਵਿੱਚ ਵਾ।
ਮੰਮਾ, ਤੁਸੀਂ ਤੇ ਉਹ ਦਿਨ ਕੱਪੜੇ ਪੈਕ ਕੀਤੇ, ਤੁਸੀਂ ਚਲ ਜਾਣੇ। ਚੱਲ ਕੋਈ ਗੱਲ ਨਹੀਂ, ਮੈਨੂੰ ਤੇ ਏਸੀ ਹੈਗਾ ਹੀ ਇੱਥੇ, ਕੋਈ ਗੱਲ ਨਹੀਂ, ਭਾਵੇਂ ਨਹੀਂ ਲੱਗਣ।
ਤੇ ਮੇਰਾ ਫਿਰ ਦਿਲ ਨਹੀਂ ਕੀਤਾ ਕਿ ਤੂੰ ਨਹੀਂ ਗਈ ਹੈਗੀ ਤੇ ਫਿਰ ਮੈਂ ਵੀ ਨਹੀਂ ਗਈ, ਮੈਂ ਨਿਆਣੇ ਨਹੀਂ ਗਈ ਤੇ ਮੇਰਾ ਕੀ ਫਾਇਦਾ ਜਾਣ ਦਾ?
ਲਾਗੇ ਵੀ ਤੁਸੀਂ ਜਾਣੇ ਹੀ ਨਿਆਣਿਆਂ ਤੋਂ ਬਿਨਾਂ, ਤੈਰ ਕੇ ਵੀ ਚੱਲ ਜਾਂਦੇ ਫਿਰ। ਚੱਲ ਪੜ੍ਹਨਾ ਨਾ ਪੈਂਦਾ, ਪੜ੍ਹਨਾ ਨਾ ਪੈਂਦਾ ਫਿਰ।
ਨਾਲ ਤੂੰ ਮੇਰਾ ਵੀ ਅੱਗ ਮਾਰਿਆ। ਪੜੀ ਜਾ ਫਿਰ ਬਹਿ ਕੇ ਇੱਥੇ।
ਆ ਮੈਂ ਨਹੀਂ ਪੜ੍ਹਨਾ।
ਨਹੀਂ ਪੜ੍ਹਨਾ ਤੇ ਨਾ ਪੜ੍ਹ, ਕਿੱਦਾਂ ਸੁੱਟਤੀਆਂ ਕਿਤਾਬਾਂ। ਮੇਰੇ ਵਾਸਤੇ ਪੜ੍ਹਨਾ ਵਾ? ਪੜ੍ਹ ਲੇਂਗੀ ਤੇ ਕੁਛ ਬਣ ਜਾਏਗੀ, ਨਹੀਂ ਤੇ ਮੇਰੇ ਵਾਂਗੂ ਭਾਂਡੇ ਮਾਂਜੇਗੀ ਇੱਥੇ। ਚੱਲੀ ਆ ਮੈਂ।
ਨਹੀਂ ਚੱਲੀ ਕਿੱਥੇ ਆ? ਰੁਕ ਜਾ ਇੱਥੇ।
ਕਿਉਂ, ਕੀ ਹੋਇਆ?
ਪਹਿਲਾਂ ਤਾਂ ਮੈਨੂੰ ਇਹ ਦੱਸ ਵੀ ਮੈਂ Gurnam ਨੂੰ ਰੋਕਿਆ ਹੈਗਾ ਪੰਮੋ ਦੇ ਨਾਲ ਮਕਾਨੇ ਜਾਣ ਤੋਂ?
ਮੈਨੂੰ ਨਹੀਂ ਪਤਾ ਹੈਗਾ ਕਿੰਨੇ ਰੋਕਿਆ, ਕਿੰਨੇ ਨਹੀਂ ਰੋਕਿਆ। ਤੁਸੀਂ ਜਿੰਨਾ ਮਰਜ਼ੀ ਦੋਵੇਂ ਜਣੇ ਲੜੀ ਜਾਓ, ਮੇਰੇ ਅੱਗੇ ਸਿਰ ਨੂੰ ਪੀੜ ਬਹੁਤ ਹੋਣ ਡਈ ਆ ਤੇ ਮੇਰਾ ਬੀਪੀ ਵੀ ਘਟਿਆ ਲੱਗਣ ਡਿਆ ਵਾ ਅੱਜ।
ਅੱਛਾ, ਹੁਣ ਤੇਰਾ ਬੀਪੀ ਘਟ ਗਿਆ ਵਾ। ਪਹਿਲਾਂ ਮੈਨੂੰ ਤੂੰ ਦੱਸਿਆ ਸੀਗਾ ਵੀ ਮੰਮੀ ਆਂਦੀ ਆ, ਮੰਮੀ ਨੇ ਮੇਰੇ ਕੋਲ ਫੋਨ ਕਰਾਇਆ Gurnam ਨੂੰ ਵੀ ਪੰਮੋ ਦੇ ਨਾਲ ਨਹੀਂ ਜਾਣਾ, ਤੇ ਹੁਣ ਤੇਰੀ ਸੱਚਾਈ ਖੁੱਲ ਗਈ ਤੇ ਹੁਣ ਤੇਰੇ ਬੀਪੀ ਘਟ ਗਏ।
ਨਹੀਂ, ਮੈਂ ਤੈਨੂੰ ਕਦੋਂ ਕਿਹਾ ਵਾ ਕਿ ਬ- ਉਹਨੇ ਕਿਹਾ ਵਾ ਮਾਤਾ ਨੇ?
ਕਿਉਂ, ਤੂੰ ਮੈਨੂੰ ਕਹਿ ਕੇ ਨਹੀਂ ਆਈ? ਨਾਲੇ ਮੈਨੂੰ ਚਾਹ ਦੇ ਕੇ ਆਈ ਆ ਤੇ ਨਾਲੇ ਤੂੰ ਮੇਰੇ ਨਾਲ ਗੱਲਾਂ ਕਰਕੇ ਆਈ ਆ। ਤੂੰ ਕਿ ਤੂੰ ਸੱਚੀ ਆ ਸਾਰੇ ਬੰਨੇ?
ਮੈਂ ਤੈਨੂੰ ਕੱਲੀ ਚਾਹ ਦੇ ਕੇ ਆਈ ਆ। ਪਹਿਲਾਂ ਕਰ ਲੋ ਨੇਕੀ ਇਹਨਾਂ ਦੇ ਨਾਲ।
ਚੱਲ ਚੱਲ, ਮੰਨਿਆ ਤੇਰੀ ਇਹ ਵੀ ਗੱਲ ਠੀਕ ਆ, ਪਰ ਮੰਮੀ ਤੁਹਾਨੂੰ ਇਹਨੇ ਕੀ ਕਿਹਾ ਸੀ, ਤੁਸੀਂ ਦੱਸੋ। ਮੈਂ ਝੂਠੀ ਆ?
ਮੈਨੂੰ ਵੀ ਨਹੀਂ ਇਹੋ ਕਿਹਾ, ਪੰਮੋ ਕਹਿੰਦੀ ਆ ਵੀ ਮੰਮੀ ਨੇ ਇਹ Gurnam ਨੂੰ ਨਾਲ ਨਹੀਂ ਜਾਣ ਦਿੱਤਾ।
ਹੁਣ ਦੱਸ, ਦੋਵੇਂ ਬੰਨੀ ਅੱਗ ਤੂੰ ਲਾਵੇਂ, ਸਾਰੇ ਬੰਨੇ ਪਖੰਡ ਤੂੰ ਕਰੇ ਤੇ ਬੁਰਿਆਂ ਬਣਾਵੇਂ ਤੂੰ ਦੂਜਿਆਂ ਨੂੰ।
ਲੈ।
ਤੈਨੂੰ ਤਾਂ ਮੈਂ ਦੱਸਦੀ ਪਤਾ। ਖਲੋ ਜਾ ਜਰਾ ਕੁ ਤੂੰ, ਤੂੰ ਜਿਹੜਾ ਠੇਠਣ ਕਰਦੀ ਆ।
ਹਾਏ ਦੀਦੀ, ਨਾ ਮਾਰਿਓ।
ਹੈ ਨਾ ਮਾਰਿਆ ਤੇਰਾ ਲਾਜ ਮੈਂ ਤੇਰੇ ਹੈ ਕੀਤਾ ਕੀ ਤੂੰ?
ਮੈਂ ਕੀ ਕੀਤਾ ਵਾ? ਮੈਂ ਤੇ ਮੈਂ ਤੇ ਕੁਛ ਵੀ ਨਹੀਂ ਕੀਤਾ।
ਦੱਸ ਦੇ ਹੁਣ।
ਹਾਏ, ਨਾ ਮਾਰਿਓ, ਨਾ ਮਾਰਿਓ, ਮੈਂ ਤੇ ਕੁਛ ਨਹੀਂ ਕੀਤਾ ਹੈਗਾ।
ਮਾਰਿਓ ਨਾ ਤੂੰ। ਮੁੜ ਕੇ ਲਾਏਂਗੀ ਲੁੱਤੀਆਂ?
ਮੈਂ ਤੇ ਕਿਹਾ ਹੀ ਨਹੀਂ ਕੁਛ ਵੀ।
ਮੁੜ ਕੇ ਲਾਏਂਗੀ ਲੁੱਤੀਆਂ, ਮੈਨੂੰ ਦੱਸ ਤੂੰ।
ਨਹੀਂ ਲਾਉਂਦੀ।
ਲਾਉਂਦੀ ਨਹੀਂ।